ਗੁਰਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ। ਉਹ ਧੰਨ ਧੰਨ ਗੁਰਬਾਣੀ ਕਹਿੰਦੀ, ਧੰਨ ਧੰਨ ਗੁਰਬਾਣੀ ਕਹਿੰਦੀ, ਧੰਨ ਧੰਨ ਗੁਰਬਾਣੀ ਕਹਿੰਦੀ, ਧੰਨ ਧੰਨ ਗੁਰਬਾਣੀ ਕਹਿੰਦੀ। ਉਹ ਧੰਨ ਧੰਨ ਗੁਰਬਾਣੀ ਆਖੇ, ਧੰਨ ਧੰਨ ਗੁਰਬਾਣੀ ਆਖੇ, ਧੰਨ ਧੰਨ ਗੁਰਬਾਣੀ ਆਖੇ, ਧੰਨ ਧੰਨ ਗੁਰਬਾਣੀ ਆਖੇ। ਉਹ ਸੰਤਾਂ ਸੰਤਾਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ, ਸੰਤਾਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ।
ਸੰਤਾਂ ਦੀ ਮਾਤਾ ਨੂੰ ਧੰਨ ਧੰਨ ਗੁਰਬਾਣੀ ਕਹਿੰਦੀ।
ਐਸਾ ਸਾਧ ਸੰਗਤ ਜੀ, ਕਿਉਂਕਿ ਪਾਵਨ ਗੁਰਬਾਣੀ ਦਾ ਫੈਸਲਾ ਹੈ। ਸਾਧੂ ਕਹਿ ਦਈਏ, ਮਹਾਂਪੁਰਖ ਕਹਿ ਦਈਏ, ਨਾਮ ਦੇ ਰਸੀਏ ਕਹਿ ਦਈਏ, ਸਾਧ ਸੰਗਤ ਜੀ ਕੋਈ ਸੰਸਾਰੀ ਖਿਤਾਬ ਨਹੀਂ ਜਿਹੜਾ ਭਜਨ ਕਰਦਾ। ਤੇ ਅਗਲੀ ਗੱਲ ਇਹ ਵੀ ਫੈਸਲਾ ਗੁਰਬਾਣੀ ਨੇ ਦੇ ਦਿੱਤਾ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਉਹਨੂੰ ਉਹਨੇ ਪ੍ਰਗਟ ਕਰ ਹੀ ਦੇਣਾ। ਮੈਂ ਮਾਂ ਦੀ ਗੱਲ ਕਰ ਰਿਹਾ, ਮਾਂ ਦੀ ਬੇਨਤੀ, ਮਾਂ ਜਿਹਨੇ ਤੋਰਿਆ ਸਾਧ ਸੰਗਤ ਜੀ, ਫਿਰ ਉਸ ਦਰ ਦੇ ਉੱਤੇ ਦਾਖਲਾ ਜਦੋਂ ਲੰਗਰ ਦੇ ਵਿੱਚ ਸੇਵਾ ਕਰਨ ਦੇ ਲਈ ਵੀ ਤੋਰਿਆ ਨਾ ਆਪਣੇ ਪੁੱਤਰ ਨੂੰ ਵੀ ਜਾ, ਇਹ ਪੱਥਰ ਰੱਖ ਕੇ ਤੋਰਨਾ ਪੈਂਦਾ, ਕਿਹਦਾ ਦਿਲ ਕਰਦਾ ਵੀ ਨਾ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਦਰ ਦੇ ਚਾਕਰ ਬਣਾਉਣ ਦੇ ਲਈ ਤੇ ਘਰੋਂ ਸੁਨਹਿਰੀ ਅਸੂਲ ਦੇ ਕੇ ਮਾਂ ਨੇ ਭੇਜਿਆ ਮਹਾਂਪੁਰਖਾਂ ਨੂੰ। ਲੰਗਰ ਦੇ ਵਿੱਚ ਜਿੱਥੇ ਵੀ ਡਿਊਟੀ ਲਾ ਦਿੱਤੀ ਉੱਥੇ ਸੇਵਾ ਕਰਨੀ ਆ, ਜੋ ਮੌਜੂਦਾ ਉੱਥੇ ਮੁਖੀ ਜਥੇਦਾਰ ਹੋਣਗੇ ਉਹਨਾਂ ਦੀ ਆਗਿਆ ਵਿੱਚ ਰਹਿਣਾ, ਦਾਇਰੇ ਚੋਂ ਬਾਹਰ ਨਹੀਂ ਆਉਣਾ। ਸਾਧ ਸੰਗਤ ਜੀ, ਜਦੋਂ ਵੀ ਘਰ ਆਉਣਾ ਬਿਨਾਂ ਆਗਿਆ ਤੋਂ ਨਹੀਂ ਆਉਣਾ। ਫਿਰ ਉਹ ਸੇਵਾ ਕੀਤੀ। ਮਹਾਂਪੁਰਖਾਂ ਪਾਸੋਂ ਵੀ ਆਪਾਂ ਸਾਧ ਸੰਗਤ ਜੀ ਸਰਵਣ ਕਰਦੇ ਹਾਂ, ਭਾਵੇਂ ਬਾਬਾ ਜੀ ਦੇ ਨਾਲ ਪ੍ਰਤੱਖ ਰੂਪ ਦੇ ਵਿੱਚ ਕੋਈ ਬਚਨ ਨਹੀਂ ਹੋਏ, ਪਰ ਨਦਰਾਂ ਦੇ ਨਾਲ ਇੰਨੀਆਂ ਬਖਸ਼ਿਸ਼ਾਂ ਕਰ ਦਿੱਤੀਆਂ, ਅੱਜ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇ ਚਰਨਾਂ ਨਾਲ ਜੋੜ ਰਹੇ ਨੇ। ਇਹ ਮਾਂ ਦੂਜੀ ਵਿੱਚ ਪੜ੍ਹਦੇ ਸਾਧ ਸੰਗਤ ਜੀ ਦੱਸ ਰਿਹਾ ਸੀ, ਜਦੋਂ ਦੂਜੀ ਦੇ ਵਿੱਚ ਸੀ ਨਾ, ਸਕੂਲ ਨੂੰ ਗਏ ਹੋਏ ਨੇ, ਵਾਪਸੀ ਵੇਲੇ ਘਰ ਆਏ ਤੇ ਰਸਤੇ ਦੇ ਵਿੱਚੋਂ ਪੈਨ ਲੱਭਿਆ, ਸੋਹਣਾ ਸੀ, ਹਰੇਕ ਦਾ ਦਿਲ ਕਰਦਾ ਦੂਜੇ ਦੀ ਵਸਤੂ, ਕਿਉਂਕਿ ਮਨ ਹੈ, ਮਨ ਬੜਾ ਭਰਤੀ ਨਾ, ਰਾਜ ਭਾਗ ਭਾਵੇਂ ਛੱਡ ਦਿੱਤਾ, ਪਰ ਜਦੋਂ ਉਹ ਡਿੱਗਿਆ, ਇੱਕ ਥੁੱਕ ਸੁੱਟਿਆ ਪਿਆ, ਉਹਦੇ ਉੱਤੇ ਹੀ ਡਿੱਗ ਪਿਆ। ਸੰਗਤ ਜੀ ਜੋਗੀ ਬਣਿਆ ਤੇ ਉਹਨੇ ਵੈਰਾਗ ਸ਼ਤਕ ਉਹ ਗ੍ਰੰਥ ਲਿਖਿਆ। ਫਿਰ ਉਹ ਮੂਰਖਾ ਤੈਨੂੰ ਮਨ ਨੇ ਕਿੱਥੇ ਸੁੱਟ ਦਿੱਤਾ। ਇਹ ਮਨ ਦੀ ਹਾਲਤ ਹੈ, ਕਿਉਂਕਿ ਬਾਕੀ ਦੂਜੀ ਦੇ ਵਿੱਚ ਪੜ੍ਹਦਾ ਬੱਚਾ, ਉਮਰ ਵੀ ਆਪਾਂ ਨੂੰ ਪਤਾ ਕੈਸੀ ਹੁੰਦੀ ਹੈ। ਚੋਰੀ ਤਾਂ ਚੁੱਕਿਆ ਨਹੀਂ, ਰਸਤੇ 'ਚ ਪਿਆ, ਘਰ ਲੈ ਗਏ, ਮਾਂ ਨੂੰ ਪਹਿਲਾਂ ਦਿਖਾ ਦਿੱਤਾ, ਮਾਂ ਪੈਨ ਮਿਲਿਆ ਰਸਤੇ 'ਚ। ਕਹਿੰਦੇ ਨਾ ਪੁੱਤ ਆਪਣਾ ਨੀਗਾ। ਆਖੋ ਸਤਨਾਮ
ਵਾਹਿਗੁਰੂ।
ਪਰਮ ਪੂਜਨੀ ਧੰਨ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲੇ ਪਿਤਾ ਜੀ ਨੇ ਭੇਜਿਆ ਸਾਧ ਸੰਗਤ ਜੀ, ਕਹਿੰਦੇ ਜਾ, ਬੈਠੇ ਆ ਸਿਆਣੀ ਸੰਗਤ। ਸਲੰਗ ਹੁੰਦਾ ਸੀ ਜਿਹੜਾ ਖੇਤੀ ਦੇ ਕੰਮ ਆਉਂਦਾ, ਵਰਤਿਆ ਜਾਂਦਾ। ਕਹਿੰਦੇ ਸਲੰਗ ਲੈ ਕੇ ਆਣਾ ਸੀਗਾ, ਸਲੰਗ ਲੈ ਕੇ ਆਏ। ਜਦੋਂ ਲੈ ਕੇ ਆਏ ਉਹਦੇ ਵਿੱਚ ਉਹ ਕੁਛ ਅਨਾਜ ਦੀ ਬੱਲੀ ਦਾਣੇ ਫਸੇ ਹੋਏ ਸੀ, ਨਾਲ ਲੈ ਕੇ ਉਹ ਘਰੇ ਆਏ। ਪਿਤਾ ਜੀ ਨੇ ਦੇਖਿਆ, ਕਹਿੰਦੇ ਪੁੱਤਰ ਇਹ ਜਿਨ੍ਹਾਂ ਦਾ ਮੰਗ ਕੇ ਲਿਆਇਆ ਨਾ, ਆਹ ਵਾ ਜਿਹੜੇ ਦਾਣੇ ਉਹਨਾਂ ਦੇ ਵਾਪਸ ਕਰਦੇ। ਆਖੋ ਸਤਨਾਮ ਇਹਨਾਂ ਉੱਤੇ ਆਪਣਾ ਹੱਕ ਨਹੀਂਗਾ, ਇਹਨਾਂ ਤੇ ਆਪਣਾ ਹੱਕ ਨਹੀਂ।
ਵਾਹਿਗੁਰੂ।
ਇੱਧਰ ਮਾਂ ਕੀ ਦਿੰਦੀ ਆ ਉਪਦੇਸ਼, ਕੀ ਦਿੰਦੀ ਆ ਸੰਦੇਸ਼ ਆਪਣੇ ਪੁੱਤਰ ਨੂੰ, ਇਹ ਮਾਂ ਦੇ ਹਿੱਸੇ ਹੀ ਆਇਆ। ਪਹਿਲਾ ਉਸਤਾਦ, ਪਹਿਲਾ ਟੀਚਰ, ਪਹਿਲਾ ਗੁਰੂ ਸੰਸਾਰ ਦੇ ਵਿੱਚ ਮਾਂ।
ਬਾਲਕ ਨੂੰ ਆਖਿਆ ਸਤਿਕਾਰਯੋਗ ਬਾਬਾ ਧਰਮਪਾਲ ਸਿੰਘ ਜੀ, ਦੂਜੀ ਚ ਪੜ੍ਹਦੇ, ਕਹਿੰਦੇ ਆਪਣਾ ਪੈਨ ਨਹੀਂ, ਕਹਿੰਦੇ ਮਾਂ ਮੈਨੂੰ ਤਾਂ ਰਸਤੇ 'ਚ ਲੱਭਿਆ ਏ। ਕਹਿੰਦੇ ਹੁਣ ਕੱਲ੍ਹ ਸਕੂਲ ਜਾਣਾ, ਆਪਣੇ ਟੀਚਰ ਨੂੰ, ਆਪਣੇ ਅਧਿਆਪਕ ਨੂੰ ਫੜਾ ਦੇਣਾ ਏ। ਠੀਕ ਆ ਜੀ। ਸਾਧ ਸੰਗਤ ਜੀ, ਤੇ ਜਦੋਂ ਦੂਸਰੇ ਦਿਨ ਗਏ ਫੜਾ ਦਿੱਤਾ, ਬੜੇ ਟੀਚਰ ਨੇ ਵੀ ਸਾਰਿਆਂ ਦੇ ਵਿੱਚ ਜਿੱਥੇ ਸ਼ਾਬਾਸ਼ੀ ਦਿੱਤੀ, ਉੱਥੇ ਸਾਰਿਆਂ ਨੂੰ ਪੁੱਛਿਆ, ਭਾਈ ਆ ਕਿਸੇ ਦਾ ਪੈਨ ਸੀ? ਉਹਨੇ ਮੰਗ ਲਿਆ, ਕਹਿੰਦੇ ਮੇਰਾ ਸੀ। ਐਸੀ ਸਿੱਖਿਆ ਜਿਹੜੀ ਉਹ ਮਾਂ ਦੀ ਗੋਦ ਦੇ ਵਿੱਚੋਂ ਹੀ ਮਿਲਿਆ ਕਰਦੀ ਹੈ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਕਿੱਥੇ ਚਲੇ ਗਏ? ਕੋਲੇ ਸੀ ਅਜੇ ਕੱਲ੍ਹ ਦੀਆਂ ਗੱਲਾਂ ਨੇ। ਸਿੱਖਿਆ ਜਿਹਨੇ ਦਿੱਤੀ, ਜੀਤੋਂ ਗੁੜਤੀ ਲਈ, ਜੀਤੋਂ ਸਿੱਖਿਆ, ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ, ਉਹਨਾਂ ਨੇ ਸੰਸਾਰ ਦਿਖਾਇਆ, ਪੈਦਾ ਕੀਤਾ। ਅੰਤਮ ਅਰਦਾਸ ਦੇ ਵਿੱਚ ਆਇਆ ਹੈ ਬੜਾ ਔਖਾ, ਤੇ ਕੋਲੋਂ ਚਲੇ ਗਏ। ਕੋਈ ਨਹੀਂ ਚਾਹੁੰਦਾ ਮਾਪੇ ਸਦਾ ਬੈਠੇ ਰਹਿਣਗੇ। ਸਾਧ ਸੰਗਤ ਜੀ, ਭਾਵੇਂ ਜਿੱਡੀ ਵੱਡੀ ਮਰਜ਼ੀ ਉਮਰ ਹੋ ਜਾਵੇ, ਤਕਰੀਬਨ ਬਹੱਤਰ ਸਾਲ ਦੀ ਉਮਰ ਭੋਗ ਕੇ ਗਏ, ਬੜੇ ਸ਼ਾਨ ਦੇ ਨਾਲ ਜਿਹੜੀ ਜ਼ਿੰਦਗੀ ਆ ਉਹ ਬਸਰ ਕੀਤੀ ਆ। ਜਿਹੜਾ ਗੁਰੂ ਨਾਨਕ ਦੇ ਘਰ ਦੇ ਅਸੂਲ ਨੇ ਉਹ ਆਪਣੇ ਜ਼ਰੂਰ ਧਾਰਨ ਰੱਖੇ ਨੇ। ਆਪਣੇ ਬਾਲਕ ਨੂੰ ਸਾਧ ਸੰਗਤ ਜੀ, ਆਪਣੇ ਬੇਟੇ ਨੂੰ ਉਹ ਗੁੜ੍ਹਤੀ ਦਿੱਤੀ। ਅੱਜ ਸੰਗਤਾਂ ਦੇ ਵਿੱਚ ਗੁਰੂ ਨਾਨਕ ਦੇ ਨੂਰੀ ਸਿਧਾਂਤ ਨੂੰ ਲੈ ਕੇ ਤੁਰੇ ਹੋਏ ਨੇ। ਭਾਈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸਾਧ ਸੰਗਤ ਜੀ, ਗੁਰਬਾਣੀ ਨੇ ਇਹ ਸੱਚ ਹੈ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ।